ਜੋ ਇਹ ਲਸਾਨੀ ਸਹਾਦਤ ਗੁਰਕਲਗੀਤਰ ਪਾਸ਼ਾ ਦੇ ਪਰਿਵਾਰ ਅਤੇ ਬੱਚਿਆਂ ਦੇ ਨਾਲ ਹੋਈ ਹੈ ਇਹ ਦਾ ਲਗਭਗ 6 ਪੋ ਨੂੰ ਸਤਗੁਰੂ ਪਾਸ਼ਾ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ 7 ਪੋ ਦੀ ਸਵੇਰ ਨੂੰ ਸਤਗੁਰੂ ਪਾਸ਼ਾ ਪਰਿਵਾਰ ਪਿਛੋੜਾ ਜਿੱਥੇ ਬੜਾ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਉੱਥੇ ਸਤਗੁਰੂ ਪਾਸ਼ਾ ਨੇ ਜਦੋਂ ਰਾਤ ਉਸ ਮੁਗਲ ਫੌਜਾਂ ਨੇ ਅਤੇ ਭਾੜੀ ਰਾਜਾ ਨੇ ਹੱਲਾ ਬੋਲਿਆ ਤੇ ਸਤਪੋਦੀ ਰਾਤ ਨੂੰ ਪਰਿਵਾਰ ਜਿਹੜਾ ਸੀ ਉਹ ਸਰਸਾ ਦੇ ਕਿਨਾਰੇ ਪਰਿਵਾਰ ਵਿਛੋੜੇ ਦੀ ਜਗ੍ਹਾ ਤੇ ਪਹੁੰਚਿਆ ਉੱਥੇ ਆਸਾਈ ਵਾਰਦਾ ਗੀਤਨ ਹੋਇਆ ਤੇ ਪਾਸ਼ਾ ਦਾ ਪਰਿਵਾਰ ਉਸ ਤੋਂ ਬਾਅਦ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਇੱਕ ਪਾਸੇ ਛੋਟੇ ਸਹਿਜਾਦੇ ਤੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਗੁਰਕਲਗੀਧਰ ਪਾਸ਼ਾ ਆਪ ਅਤੇ ਵੱਡੇ ਸਹਿਜਾਦੇ ਤੇ ਗੁਰੂ ਕੇ लाडले ਸਿੱਖ ਦਿੱਲੀ ਵਾਲੇ ਪਾਸੇ ਨੂੰ ਗੁਰੂ ਕੇ ਮਹਿਲ ਜਿਹੜੇ ਆ ਭਾਈ ਮਨੀ ਸਿੰਘ ਦੇ ਨਾਲ ਤੁਰਪੇ ਇਸੇ ਤਰ੍ਹਾਂ ਸਤਗੁਰੂ ਪਾਤਸ਼ਾਹ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸਤਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਅਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਕੁਝ ਸਿੱਖ ਜਿਹੜੇ ਸੀ ਅੱਠ ਪੋਹ ਦੀ ਰਾਤ ਨੂੰ ਅੱਠ ਪੋਹ ਦੇ ਦਿਹਾੜੇ ਨੂੰ ਸੱਚੇ ਪਾਤਸ਼ਾਹ ਚਮਕੌਰ ਦੀ ਗੜੀ ਦੇ ਵਿੱਚ ਮੌਜੂਦ ਹਨ ਜਿੱਥੇ ਉਹਨਾਂ ਦੀ ਸ਼ਹਾਦਤ ਹੁੰਦੀ ਅੱਠ ਪੋਹ ਨੂੰ ਤੇ ਸਤਗੁਰੂ ਪਾਤਸ਼ਾਹ ਅਠਕੋ ਦੀ ਰਾ ਅੱਜ ਦਿਨ ਜਿਹੜਾ ਸਿੱਖ ਹਮਸਾਨ ਦਾ ਚਮਕੌਰ ਦੀ ਗੜੀ ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਸ਼ਿਸ਼ੋਭਤ ਹੈ ਬੜਾ ਹਮਸਾਨ ਦਾ ਯੁੱਗ ਹੋਇਆ ਜਿੱਥੇ ਚਾਲਕ ਸਿੰਘ ਇੱਕ ਪਾਸੇ ਅਤੇ 10 ਲੱਖ ਦੀਆਂ ਫੌਜਾਂ ਇੱਕ ਪਾਸੇ ਉਸ ਫੌਜਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਦੇ ਲਾੜਲੇ ਲਗਤੇ ਜਿਗਰ ਵੱਡੇ ਸਾਹਿਬ ਜੀ ਸਾਹਿਬ ਜادہ ਅਜੀਤ ਸਿੰਘ ਤੇ ਸਾਹਿਬ ਜادہ ਜਹਾਦ ਸਿੰਘ ਸ਼ਹੀਦ ਹੋ ਗਏ ਤੇ ਗੁਰੂ ਕੇ ਸਿੱਖ ਜਿਹੜੇ ਸੀ ਉਸ ਜੰਗ ਦੇ ਵਿੱਚ ਸ਼ਹੀਦ ਹੋਏ ਇਧਰੋਂ ਸਤਿਗੁਰੂ ਪਾਤਸ਼ਾਹ ਦੇ ਛੋਟੇ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਇੱਕ ਰਾਤ ਕੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਰਹਿੰਦੇ ਆ ਤੇ ਦੂਸਰੀ ਰਾਤ ਗੰਗੂ ਦੇ ਕੋਲ ਪਿੰਡ ਛਿਹੜੀ ਖੇੜੀ ਜਨੂੰ ਕਹਿੰਦੇ ਆ ਆਪਾਂ ਉੱਥੇ ਰਹੇ ਤੇ ਅਗਲੇ ਦਿਨ ਗੰਗੂ ਨੇ ਛੋਟੇ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਨੂੰ ਜਦਸੀ ਮਰੰਡੇ ਤੋਂ ਸਰਹੰਦ ਲਿਆਂਦਾ ਜਵਾਰਾਂ ਪੋ ਦੀ ਦਿਨ ਵਾਲੇ ਦਿਨ ਜੋ ਜਾਰਾਂ ਤੇ 12 ਨੂੰ ਛੋਟੇ ਸਾਹਿਬ ਜਦਿਆਂ ਦੀ ਪੇਸ਼ੀ ਹੁੰਦੀ ਆ ਨਵਾਬ ਦੀ ਅਦਾਲਤ ਦੇ ਵਿੱਚ ਉਸ ਸਮੇਂ ਪੇਸ਼ੀ ਦੇ ਦੌਰਾਨ ਅਨੇਕਾਂ ਕਿਸਮ ਦੇ ਸਵਾਲ ਲਾਲਚ ਜਿਹੜੇ ਸੀ ਉਹ ਛੋਟੇ ਸਾਹਿਬ ਜੀ ਨੂੰ ਦਿੱਤੇ ਗਏ। ਉਸ ਸਮੇਂ ਛੋਟੇ ਸਾਹਿਬ ਜੀ ਦੀ ਉਮਰ ਲਗਭਗ 7 ਸਾਲ ਤੇ 9 ਸਾਲ ਦੀ ਦੱਸੀ ਜਾਂਦੀ ਹੈ। ਜਦੋਂ ਅਨੇਕਾਂ ਪ੍ਰਕਾਰ ਦੇ ਲਾਲਚ ਦਿੱਤੇ ਤੇ ਉਹਨਾਂ ਨੂੰ ਇਸ ਮਾਰਗ ਤੋਂ ਪਿੱਛੇ ਹਟਾਉਣ ਵਾਸਤੇ ਅਨੇਕਾਂ ਲਾਲਜ ਦੇ ਕੇ ਕਰਕੇ ਉਹਨਾਂ ਨੂੰ ਢਾਇਆ ਗਿਆ ਪਰ ਜੋ ਮਾਤਾ ਗੁਜਰ ਕੌਰ ਦੀ ਸਿੱਖਿਆ ਇਹ ਜੋ ਮਾਤਾ ਗੁਜਰਕਰ ਨੇ ਉਹਨਾਂ ਸਹਿਜਾ ਦੇ ਅੰਦਰ ਧਰਮ ਪ੍ਰਤੀ ਦ੍ਰਿੜਤਾ ਭੜੀ ਸੀ ਉਸ ਦੇ ਅਨਸਾਰ ਸਹਿਬਜ਼ਾਦਿਆਂ ਨੇ ਸੂਬੇ ਦੀ ਕਚੈਰੀ ਦੇ ਵਿੱਚ ਠੋਕਵੇਂ ਜਵਾਬ ਦਿੱਤੇ ਤੇ ਜਿੱਥੇ ਜਵਾਬ ਹੀ ਨਹੀਂ ਦਿੱਤੇ ਗੱਜ ਕੇ ਫਤੇ ਵੀ ਬੁਲਾਈ ਤੇ ਜਕਾਰੇ ਛੱਡੇ ਤੇ ਸੂਬੇ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਇਸ ਦੇ ਪ੍ਰਥਾਏ ਸੂਬੇ ਨੇ ਐਂਡ ਦੇ ਵਿੱਚ ਜੋ ਲਾਲਚ ਸੰਖੇਪ ਦੇ ਵਿੱਚ ਮੈਂ ਆਪ ਜੀ ਨੂੰ ਦੱਸ ਦਵਾਂ ਸੂਬੇ ਨੇ ਛੋਟੇ ਸਹਿਬਜ਼ਾਦਿਆਂ ਨੂੰ ਜ਼ਿੰਦਾ ਦੀਵਾਰ ਦੇ ਵਿੱਚ ਚਨਾਉਣ ਦਾ ਹੁਕਮ ਜਿਹੜਾ ਸੀ ਉਹ ਦੇ ਦਿੱਤਾ। ਜਦੋਂ ਜ਼ਿੰਦਾ ਦੀਵਾਰ ਦੇ ਵਿੱਚ ਚਨਾਉਣ ਦਾ ਹੁਕਮ ਦੇ ਦਿੱਤਾ ਤੇ ਉਹ ਦੀਵਾਰ ਦੇ ਵਿੱਚ ਚਿਰਨ ਦਾ ਕਾਰਜ ਜਿਹੜਾ ਸੀ ਭਾਈ ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਨੇ ਕੀਤਾ ਤੇ ਸਹਿਬਜ਼ਾਦਿਆਂ ਦੀਆਂ ਲਾਸ਼ਾਂ ਉਸ ਸਮੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਟੋਡਰਮਲ ਨੇ ਉਨੀ ਜਗ੍ਹਾ ਅਸ਼ਰਫੀਆਂ ਦੇ ਨਾਲ ਮੁੱਲ ਖਰੀਦ ਕਰਕੇ ਜੋਛੜੀ ਉਹ ਖਰੀਦੀ ਤੇ ਸਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਇਸੇ ਤਰ੍ਹਾਂ ਨਾਲ ਇਹ ਸਾਰੀ ਵਾਰਤਾ ਜਿਹੜੀ ਸੀ ਜਦੋਂ ਚਮਕੌਰ ਤੋਂ ਗੁਰਕਲਗੀ ਤਰਪਾਦਾ ਜੰਗ ਲੜ ਕੇ ਮਾਚੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਆ ਉੱਥੇ ਰਾਤ ਦੀ ਹਨੇਰੀ ਰਾਤ ਦੇ ਵਿੱਚ ਨੰਗੇ ਸਮਾਨ ਏ ਤੇ ਇਹ ਸ਼ਬਦ ਵੀ ਉਚਾਰਨ ਕੀਤਾ ਪਾਤਸ਼ਾਹ ਨੇ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਉਸ ਤੋਂ ਬਾਅਦ ਪਾਤਸ਼ਾਹ ਜਿਹੜੇ ਸੀ ਗਾ ਚੱਲੇ ਪਾਉਂਦੇ ਆਲਮਗੀਰ ਗੁਰਦੁਆਰਾ ਸਾਹਿਬ ਰਾਏਕੋਟ ਦੀ ਧਰਤੀ ਤੇ ਪਹੁੰਚਦਿਆ ਇਧਰੋਂ ਛੋਟੇ ਸਾਹਜਾਦਿਆਂ ਦੀ ਜਿਹੜੀ ਸੀ ਸਾਰੀ ਖਬਰ ਲੈ ਕਰਕੇ ਨੂਰਾ ਮਾਈ ਜਿਹੜਾ ਸੀ ਉਹ ਰਾਏਕੋਟ ਦੀ ਧਰਤੀ ਤੇ ਪਾਸ਼ਾ ਨੂੰ ਸਾਰੀ ਖਬਰ ਸੁਣਾਉਂਦਾ ਤੇ ਪਾਸ਼ਾ ਕਾਈ ਦੇ ਨਾਲ ਜਿਹੜਾ ਥੀਰ ਦੇ ਨਾਲ ਕਾਈ ਦਾ ਬੂਟਾ ਪੁੱਟਦੇ ਆ ਤੇ ਬੜੇ ਪਿਆਰ ਦੇ ਨਾਲ ਆਖਦੇ ਆ ਕਿ ਅੱਜ ਮੁਗਲ ਹਕੂਮਤ ਦੀਆਂ ਜਿਹੜਾ ਜੜੀਆਂ ਉਹ ਪੁੱਟੀਆਂ ਗਈਆਂ ਅੱਜ ਤੋਂ ਜਿਹੜਾ ਮੁਗਲ ਰਾਜ ਹੈ ਉਹ ਸਮਾਪਤ ਹੋ ਗਿਆ ਸਮਝ ਲਓ ਮਗਲ ਹਕਮ ਮੱਧੀਆਂ ਜਗਰ ਨੇ ਜਿਵੇਂ ਪੁੱਟੀਆਂ ਗਈਆਂ ਇਹ ਸਾਰਾ ਇਤਿਹਾਸ ਜਿਹੜਾ ਪੋਦੇ ਮਹੀਨੇ ਦਾ ਜਿਹੜਾ ਉਸ ਤੋਂ ਬਾਅਦ ਅੱਗੇ ਜੋ ਜਾਂਗ ਹੁੰਦੀ ਹੈ ਖਦਰਾਨੇ ਦੀ ਟਾਬ ਤੇ ਉਹ ਸਾਰੀ ਬਾਤ ਜਿਹੜੀ ਚੱਲਦੀ ਆ ਜੋ ਛੋਟੇ ਸਾਹਿਬ ਜਦਿਆਂ ਦੀ ਜਿਹੜੀ ਸੀ ਯਾਰਾਪੋ ਦੀ ਰਾਤ ਯਾਰਾਪੋ ਦਾ ਦਿਹਾੜਾ ਜਿਹੜਾ ਸੀ ਉਹ ਬੜਾ ਇੱਕ ਦੁਖਦਾਈ ਸੀ ਜਦੋਂ ਸਾਹਿਬ ਜਦਿਆਂ ਨੂੰ ਛੋਟੇ ਛੋਟੀ ਉਮਰ ਦੇ ਵਿੱਚ ਛੋਟੀ ਆਜੂ ਦੇ ਵਿੱਚ ਜਿਹੜੀ ਸੀ ਜਿੰਦਾ ਦੁਆਰ ਦੇ ਵਿੱਚ ਚਨਾ ਕਰਕੇ ਇਸ ਤੋਂ ਵੱਡਾ ਤਸੀਹਾ ਵੀ ਕਿਹੜਾ ਹੋ ਸਕਦਾ ਵੀ ਜਿੰਦੇ ਦੁਆਰ ਦੇ ਵਿੱਚ ਧਨਵਾ ਦੇਣਾ ਨਾ ਉਹ ਠੰਡੇ ਬੁਰਜ ਜਿੱਥੇ ਇਸ ਤੋਂ ਵੱਡਾ ਤਸੀਹਾ ਹੋ ਕੀ ਹੋ ਸਕਦਾ ਜਿੱਥੇ ਉਹਨਾਂ ਨੂੰ ਦੋ ਰਾਤਾਂ ਰੱਖਿਆ ਗਿਆ ਕਿ ਠੰਡੇ ਬੁਰਜ ਦੇ ਵਿੱਚ ਨਾ ਕੁਝ ਖਾਣ ਨੂੰ ਨਾ ਕੁਝ ਪਹਿਨਣ ਨੂੰ ਨਾ ਛੱਲੇ ਵਸਾਉਣ ਨੂੰ ਨਾ ਉੱਪਰ ਲੈਣ ਨੂੰ ਬਜ਼ੁਰਗ ਮਾਤਾ ਗੁਜਰਕਾ ਨਾਲ ਛੋਟੇ ਸਾਹਿਬ ਜੀ ਦੇ ਜਿਹੜੇ ਸੀ ਉਹ ਠੰਡੇ ਬੁਰਜ ਦੇ ਜਦੋਂ ਕੈਦ ਕੀਤੇ ਗਏ ਉੱਥੇ ਦੇਖੋ ਗੁਰੂ ਦੀ ਕਿਰਪਾ ਗੁਰੂ ਦਾ ਜਿਹੜੀ ਬਖਸ਼ਿਸ਼ ਹੈ ਫਾਈ ਮੋਤਰਾ ਮਹਰੇ ਤੇ ਜਿਨ੍ਹਾਂ ਨੇ ਇਹ ਆਪਣਾ ਘਰ-ਵਾਰ ਵੇਚ ਕੇ ਇਹ ਸੇਵਾ ਕੀਤੀ ਕਿ ਛੋਟੇ ਸਾਹਿਬ ਜਦਿਆਂ ਨੂੰ ਜੋ ਦੁੱਧ ਸ਼ਕਾਉਂਦੀ ਸੇਵਾ ਜਿਹੜੀ ਸੀ ਉਹ ਮੋਤੀਰਾ ਮਹਰੇ ਨੇ ਉਸ ਠੰਡੇ ਬੁਰਜ ਦੇ ਵਿੱਚ ਕੀਤੀ ਬੜਾ ਸੁੰਦਰ ਕਿਤੇ ਫਤਿਹਗਰ ਸਾਹਿਬ ਦੀ ਧਰਤੀ ਤੇ ਜਾਓ ਉੱਥੇ ਗੁਰਦੁਆਰਾ ਸਾਹਿਬ ਬੜਾ ਸੁੰਦਰ ਬਣਿਆ ਠੰਡਾ ਬੁਰਜ ਵੀ ਬਣਿਆ ਕਿ ਦਰਸ਼ਨ ਕਰਨ ਨੂੰ ਮਿਲੇ ਤੇ ਉਹ ਬੁਰਜ ਦੇ ਅੰਦਰ ਜੇ ਦੇਖਿਆ ਜਾਵੇ ਉਹ ਮਗਧੀਆਂ ਰਾਤਾਂ ਦੇ ਵਿੱਚ ਜਿਹੜਾ ਸੀ ਉਹ ਇਹ ਹੀ ਇੱਕ ਵੱਡਾ ਤਸੀਹਾ ਕੇ ਠੰਡੀ ਰਾਤ ਦੇ ਵਿੱਚ ਨਾ ਕੁਝ ਉੱਪਰ ਲੈਣ ਨੂੰ ਨਾ ਥੱਲੇ ਵਿਛਾਉਣ ਨੂੰ ਨਾ ਕੁਝ ਸਕੰਡ ਛਕਾਉਣ ਨੂੰ ਕੁਝ ਵੀ ਨਹੀਂ ਸੀ ਇਹ ਸਭ ਤੋਂ ਵੱਡਾ ਤੁਸੀਂ ਆ ਉਸ ਤੋਂ ਬਾਅਦ ਤੁਸੀਂ ਆ ਇਹ ਹੈ ਕਿ ਉਹਨਾਂ ਨੂੰ ਜਿੰਦੇ ਦੁਆਰ ਦੇ ਵਿੱਚ ਚਣਵਾਇਆ ਅੱਖਾਂ ਤੇ ਮਨ ਤੇ ਭਰਦਾ ਹੀ ਹੈ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਸ਼ਹਾਦਤ ਕਰ ਜਾਣੀ ਪਰ ਸਿੱਖੀ ਦਾ ਮਹਿਲ ਉਹਨਾਂ ਸ਼ਹਾਦਤਾਂ ਦੇ ਉੱਤੇ ਸਾਰਿਆ ਗਿਆ ਜਿਹੜੀਆਂ ਸ਼ਹਾਦਤ ਦ੍ਰਿੜਤਾ ਦੇ ਨਾਲ ਛੋਟੀ ਉਮਰ ਆਪਾਂ ਕਹਿੰਦੇ ਹਾਂ ਜ਼ਰੂਰ ਪਰ ਸ਼ਾਕੇ ਵੱਡੇ ਆ ਉਹਨਾਂ ਦੇ ਜੋ ਮਹਿਲ ਸਿੱਖੀ ਦਾ ਸਾਰਿਆ ਉਹਨਾਂ ਦੀਆਂ ਸ਼ਹਾਦਤਾਂ ਤੇ ਸਾਰਿਆ ਗਿਆ ਹੈ ਇਹ ਖਾਲਸਾ ਪੰਥ ਜਿਹੜਾ ਹੈ ਉਹਨਾਂ ਦੀ ਜਿਹੜੀ ਹੈ ਦਿਸ਼ਾ ਦਿਸ਼ਾ ਦੇ ਉਹਨਾਂ ਦੇ ਸਿਧਾਂਤਾਂ ਅਨੁਸਾਰ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਵਾਧਾ ਫੁੱਲਦਾ ਹੈ ਜੋ ਜਿਹੜੀ ਸਹਾਦਤ ਯਾਰਾਂਪੋੜ ਦੀ ਰਾਤ ਨੂੰ ਹੋਈ ਹੈ ਛੋਟੇ ਸਹਿਜਾ ਦੇ ਅੰਦਰ ਉਹ ਦੁਨੀਆ ਦੇ ਅੰਦਰ ਸਭ ਤੋਂ ਜਿਹੜੀ ਸੀ ਅਹਿਮ ਸ਼ਹਾਦਤ ਹੈ ਕਿ ਛੋਟੀ ਉਮਰ ਦੇ ਵਿੱਚ ਜਿੰਦਾ ਦੁਆਰ ਦੇ ਵਿੱਚ ਨੰਗੇ ਜਿਹੜਾ ਉਹ ਚਨਵਾ ਦੇਣਾ ਇਹ ਸਭ ਤੋਂ ਵੱਡੀ ਸ਼ਹਾਦਤ ਹੈ ਸਭ ਤੋਂ ਵੱਡਾ ਤੇ ਸਿੱਖ ਨੂੰ ਇਹੀ ਮਿਲਦਾ ਹੈ ਕਿ ਸਿੱਖੀ ਦੇ ਸਕੂਲ ਦੇ ਵਿੱਚ ਜਦੋਂ ਤੁਸੀਂ ਦਾਖਲਾ ਲਓਗੇ ਸਭ ਤੋਂ ਵੱਡੀ ਗੱਲ ਇਹ ਆ ਕਿ 7 ਸਾਲ ਤੇ 9 ਸਾਲ ਦੀ ਉਮਰ ਵੱਲ ਪਹਿਲਾਂ ਜਾਣਾ ਪਊਗਾ ਕਿ ਕਿਸ ਤਰ੍ਹਾਂ ਦੇ ਨਾਲ ਉਸ ਸਮੇਂ ਇਹਨਾਂ ਛੋਟੀਆਂ ਜਿੰਦਾਂ ਨੇ ਜੋ ਸਿੱਖੀ ਦੀ ਮਨਿਆਦ ਬੱਧੀ ਤੇ ਜਿਸ ਤੇ ਅੱਜ ਗਮਤ ਜਿਹੜਾ ਉਸ ਰਿਆ ਪਿਆ ਇਹ ਸ਼ਹਾਦਤ ਦੇ ਨਾਲ ਹੀ ਸਾਰਾ ਕੁਝ ਜੁੜਿਆ ਹੈ ਜੇ ਆਪਣੇ ਬੱਚਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਦੱਸਾਂਗੇ ਤੇ ਆਉਣ ਵਾਲੇ ਸਮੇਂ ਦਾ ਸਾਨੂੰ ਪਤਾ ਲੱਗੂਗਾ ਕਿ ਸਾਡੇ ਜਿਹੜੇ ਆ ਗੁਰੂ ਪੀਰ ਗੁਰੂ ਬਾਬੇ ਸਾਡੇ ਵਾਸਤੇ ਕੀ ਕਰਕੇ ਗਏ ਆ ਸੋ ਗੁਰੂ ਆਲੇ ਜਿਹੜੀ ਇਹ ਗੱਲ ਹੈ ਕਿ ਛੋਟੇ ਸਹਜਾਂ ਦੇ ਸ਼ਹਾਦਤ ਇਹ ਫਤੇਗੜ ਸਾਹਿਬ ਦੀ ਧਰਤੀ ਤੇ ਇਸੇ ਕਰਕੇ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਆ ਜਿੰਦਾ ਦੁਆਰ ਦੇ ਵਿੱਚ ਚਨਾ ਕਰਕੇ ਹੋਈ ਹੈ ਇਸ ਕਰਕੇ ਸੰਗਤਾਂ ਜਿਹੜੀਆਂ ਉਸ ਧਰਤੀ ਨੂੰ ਨਾਤਮਕਤ ਹੁੰਦੀਆਂ ਤੇ ਸੰਗਤਾਂ ਉਸ ਧਰਤੀ ਦੀ ਮਿੱਟੀ ਚੁੱਕ ਕੇ ਆਪਣੇ ਮੱਥੇ ਦੇ ਨਾਲ ਲਾਉਂਦੀਆਂ ਕਿ ਕਿਸ ਕਹਿਰ ਦੇ ਤਾਬਕ ਜਿਹੜਾ ਉਸ ਸਮੇਂ ਮਗਲ ਹਕੂਮਤ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਕਰਕੇ ਸ਼ਹੀਦ ਕੀਤਾ ਜਾਨਮ ਇਤਿਹਾਸ ਦੇ ਨਾਲ ਜੋੜਨ ਦੀ ਤੇ ਕੋਸ਼ਿਸ਼ ਹੈ ਹੀ ਇਤਿਹਾਸ ਰੱਜ ਦਿੱਤਾ ਆਪਾਂ ਇਹਨੂੰ ਕਹਾਂਗੇ ਇਤਿਹਾਸ ਉਸ ਸਮੇਂ ਦਾ ਇਤਿਹਾਸ ਜਿਹੜਾ ਦੁਨੀਆ ਦੇ ਵਿੱਚ ਕਿਧਰੇ ਕਿਤੇ ਇਹ ਇਤਿਹਾਸ ਨਹੀਂ ਬਣਿਆ ਹੋਵੇਗਾ ਜਿਹੜਾ ਛੋਟੇ ਸਹਜਾਦਿਆਂ ਨੇ ਜਾਰਾ ਪਾਉ ਨੂੰ ਦੁਨੀਆ ਦੇ ਅੰਦਰ ਸਾਹਮਣੇ ਲਿਆ ਕਰਕੇ ਇਹ ਇਤਿਹਾਸ ਜਿਹੜਾ ਜਿੰਦਾਦਵਾਰ ਦੇ ਵਿੱਚ ਚੰਨਿਆ ਜਾਣਾ ਪਰ ਉਸ ਅਕਾਲਪੁਰਖ ਦੀ ਰਾਜਾ ਦੇ ਵਿੱਚ ਰਹਿਣਾ ਇਹ ਸਭ ਤੋਂ ਵੱਡਾ ਇਤਿਹਾਸ